ਵੀਰੋ ਜੇਕਰ ਪਹਿਲਾਂ ਜਿਹਾ ਜੋਸ਼ ਤਾਕਤ ਨਹੀਂ ਰਹੀ ਸ਼ੂਗਰ ਦੀ ਬਿਮਾਰੀ ਕਾਰਨ ਉਮਰ ਵਧਨ ਨਾਲ ਜਾਂ ਫਿਰ ਅੱਜ ਕੱਲ ਤਾਂ ਨੌਜਵਾਨਾਂ ਨੂੰ ਵੀ ਕਮਜ਼ੋਰੀ ਮਹਿਸੂਸ ਹੁੰਦੀ ਹੈ ਇਹਦੇ ਪਰਫੈਕਟ ਨੇਚਰਲ ਪੱਕੇ ਇਲਾਜ ਲਈ ਰੰਮੀ ਮਸਤੰਗੀ ਕੀੜਾ ਜੜ ਬ੍ਰਹਮੀ ਕਮਲ ਲਾਲ ਚੰਦਨ ਚਕਰਫੁੱਲ ਸਤਾਵਰ ਧਾਵਲ ਸਿੰਘੀ ਚੈਮਲ ਛਲਪਾ ਰੀਤੀ-ਵਿਤੀ ਸਫੈਤ ਤੇ ਕਾਲੀ ਮੂਸਲੀ ਕੁੰਚਲ ਮੋਦਾਵਾ ਸਮੁੰਦਰ ਸੈਲ ਗੋਰਖਸੂਰਾ ইরਾਨੀ ਅਕਰਕਰਾ ਵੇਸ਼ਮੂਲ ਬਡਾਲਾ ਜੜ ਇਹਨਾਂ 27 ਵਰਗੀਆਂ 27 ਜੜੀ ਬੂਟੀਆਂ ਤੇ ਲੋਹ ਪਸਮ ਵੰਗ ਪਸਮ ਚਾਂਦੀ ਪਸਮ ਮੋਤੀ ਪਸਮ ਮਕਰ ਤੋਂ ਅੱਜ ਸੋਨਾ ਪਸਮ ਜੀਆਂ 10 ਪਸਮਾ ਟੋਟਲ 27 ਜੜੀ ਬੂਟੀਆਂ ਤੇ ਸਪੈਸ਼ਲ 10 ਪਸਮਾ ਦੇ ਫਾਰਮੂਲੇ ਨਾਲ ਉਮਰ ਵਜਨ ਸ਼ੂਗਰ ਮੁਤਾਬਿਕ ਤਿਆਰ ਕੀਤੀ ਜਾਂਦੀ ਹੈ ਇਹ ਦਵਾਈ ਦੇ ਇੱਕ ਇੱਕ ਕੈਪਸੂਲ ਸਵੇਰ ਸ਼ਾਮ ਖਾਣ ਨਾਲ ਸਾਰੀ ਦੀ ਸਾਰੀ ਮਰਦਾਨਾ ਕਮਜ਼ੋਰੀ ਜੜੋਂ ਚੱਕੀ ਜਾਏਗੀ ਬਾਕੀ ਜਿਨ੍ਹਾਂ ਦੀ ਸ਼ੂਗਰ ਵਾਧੀ ਉਹਨਾਂ ਨੂੰ ਸ਼ੂਗਰ ਦੇ ਲਈ ਬੇਹਦ ਫਾਇਦੇਮੰਦ ਹੈ ਹੋਰ ਕੋਈ ਜਾਣਕਾਰੀ ਦਵਾਈ ਤਿਆਰ ਕਰਵਾਉਣ ਲਈ ਦਵਾਈ ਮੰਗਵਾਉਣ ਲਈ ਤੁਸੀਂ ਸਾਨੂੰ 9914799156 ਤੇ ਫੋਨ ਕਰ ਸਕਦੇ ਹੋ WhatsApp ਕਰ ਸਕਦੇ ਹੋ 9914799150 ਸਤਿ ਸ੍ਰੀ ਅਕਾਲ ਜੀ